ਪੁੱਛ ਰਿਹਾ ਬੋਲ ਰਿਹਾ ਸਰ। ਸਭ ਤੋਂ ਪਹਿਲਾਂ ਸਰ ਤੁਹਾਨੂੰ ਜੀ ਵਧਾਈਆਂ ਜੀ, ਵਾਰਡ ਨੰਬਰ 20 ਦੇ ਸਰ ਤੁਸੀਂ ਸਰ ਕੌਂਸਲਰ ਚੁਣੇ ਗਏ ਜੀ।
ਹਾਂਜੀ ਸਰ, thank you ਜੀ, thank you, ਬਹੁਤ ਧੰਨਵਾਦ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਸਰ, ਵਾਰਡ ਨੂੰ ਵੀ ਚੁਣੇ ਗਏ ਸਰ, ਕਿਹੜੇ ਸਰ ਇਲਾਕੇ ਦੇ ਵਿੱਚ ਜੀ ਜ਼ਰੂਰਤ ਹੈ ਜੀ ਵਾਰਡ ਦੇ ਵਿੱਚ ਸਰ ਕੰਮਾਂ ਦੀ ਸਰ?
ਸਰ ਦੇਖੋ, ਸਾਡੇ ਵਾਰਡ ਦੇ ਵਿੱਚ ਸੜਕਾਂ, ਸਟਰੀਟ ਲਾਈਟਸ, ਸੀਵਰੇਜ, ਪਾਣੀ, ਹਰ ਚੀਜ਼ ਦੀ ਸਮੱਸਿਆ ਹੈ। ਅਸੀਂ ਉਹਨੂੰ ਪਹਿਲ ਦੇ ਆਧਾਰ ਤੇ ਸਹੀ ਕਰਾਂਗੇ ਜੀ। ਤੇ ਜਿੰਨੇ ਵਾਰਡ ਦੇ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਇੰਨੀ ਭਾਰੀ ਬਹੁਮਤ ਦੇ ਕੇ, ਮੈਂ ਕੱਲੇ ਕੱਲੇ ਵੋਟਰ ਦਾ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਨਾ ਵੀ ਜਿਵੇਂ ਤੁਸੀਂ ਮੈਨੂੰ ਵੋਟਾਂ ਪਾਈਆਂ, ਮੈਂ ਤੁਹਾਡਾ ਕੱਲਾ ਕੱਲੇ ਦਾ ਕੰਮ ਕਰਕੇ ਦਿਖਾਊਂ।
ਜੀ ਸਰ, ਤੁਸੀਂ sir party sir Aam Aadmi party sir join ਕੀਤੀ ਸਰ ਜੀ?
ਹਾਂਜੀ ਸਰ।
ਸਰ, ਸਭ ਤੋਂ ਪਹਿਲਾਂ ਵਧਾਈਆਂ ਸਰ ਤੁਹਾਨੂੰ ਜੀ।
Thank you sir, thank you.
Sir, mayor the sir ਕਿਸ ਤਰ੍ਹਾਂ ਦੇਖਦੇ ਹੋ ਜੀ?
ਬਸ ਅਸੀਂ ਅੱਜ ਆਪਣਾ ਮੇਅਰ ਬਣਾਵਾਂਗੇ ਜੀ।
ਜੀ ਸਰ, ਮੇਅਰ ਦਾ ਕਿਹੜਾ ਸਰ ਚਿਹਰਾ ਵੈਸੇ ਦੇਖਣ ਨੂੰ ਮਿਲ ਸਕਦਾ?
ਦੇਖੋ ਜੀ, ਉਹ ਪਾਰਟੀ ਡਿਸਾਈਡ ਕਰੇਗੀ ਜੀ, ਕੀ ਪਤਾ ਮੇਰੇ ਤੇ ਭਰੋਸਾ ਜਤਾ ਦੇਵੇ ਪਾਰਟੀ। ਉਹ ਪਾਰਟੀ ਡਿਸਾਈਡ ਕਰੇਗੀ ਕਿਹਨੂੰ ਮੇਅਰ ਦੇ ਵਾਸਤੇ ਜੀ। ਦੇਖੋ, ਯੋਗ ਹੈਗਾ ਬੰਦਾ, ਉਹਨੂੰ ਬਣਾਇਆ ਜਾਏ।
ਤਾਂ ਸਰ, ਕਿੰਨੇ ਟਾਈਮ ਤੱਕ ਸਰ ਦੇਖਣ ਨੂੰ ਸਰ ਮੇਅਰ ਮਿਲ ਸਕਦਾ ਜੀ, ਇਹ ਇਸ ਵੀਕ ਦੇ ਵਿੱਚ ਜਾਂ ਫਿਰ?
ਅੱਜ ਜਾਂ ਕੱਲ ਦੇ ਵਿੱਚ ਵਿੱਚ ਤੁਹਾਨੂੰ ਸਾਡਾ ਮੇਅਰ ਬਣ ਜਾਏਗਾ ਜੀ।
ਜੀ ਸਰ, ਕਿਸ ਤਰ੍ਹਾਂ ਸਰ ਵਾਰਡ ਦੇ ਲੋਕਾਂ ਦਾ ਧੰਨਵਾਦ ਇੱਕ ਵਾਰ ਫਿਰ ਕਰ ਦਿਓ ਜੀ।
ਮੈਂ ਕਿਹਾ ਜੀ, ਸਾਰੇ ਵੋਟਰਸ ਦਾ, ਮੇਰੇ ਭਰਾਵਾਂ ਦਾ, ਜਿਨ੍ਹਾਂ ਨੇ ਮੇਰੀਆਂ ਮਾਤਾਵਾਂ ਦਾ, ਭੈਣਾਂ ਦਾ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਮੈਂ ਇਹਨਾਂ ਦਾ ਕਦੀ ਵੀ ਅਹਿਸਾਨ ਨਹੀਂ ਭੁੱਲੂੰਗਾ। ਔਰ ਇੱਕ ਇੱਕ ਵੋਟਰਸ ਦਾ, ਦੇਖੋ ਮੈਨੂੰ ਵੋਟਾਂ ਪਈਆਂ ਨੇ 2636, ਠੀਕ ਹੈ ਜੀ।
ਬਹੁਤ ਬਹੁਤ ਵਧੀਆ ਸਰ।
ਪਰ ਮੈਂ 17,000 ਵੋਟਰਸ ਦਾ ਧੰਨਵਾਦ ਕਰਦਾ ਔਰ ਅਸੀਂ ਕੌਂਸਲਰਸ਼ਿਪ ਮੈਨੂੰ 17,000 ਵੋਟਰ ਨੂੰ ਹੀ ਸੰਬੋਧਨ ਕਰੂੰਗਾ ਜੀ, ਔਰ ਮੈਂ ਕੱਲੇ ਕੱਲੇ ਬੰਦੇ ਦਾ ਘਰ ਜਾ ਕੇ ਕੰਮ ਕਰੂੰਗਾ।
Thank you, thank you sir, ਧੰਨਵਾਦ, ਧੰਨਵਾਦ ਜੀ।
Okay.
Thank you.